ਸਵਾਰਥ ਹੋ ਜਾਏ ਅੰਦਰ, ਸਵਾਰਥ। ਵੈਸੇ ਬੰਦਾ ਸਵਾਰਥੀ ਹੋਣਾ ਨਹੀਂ ਚਾਹੀਦਾ। ਸਵਾਰਥੀ ਮਤਲਬ ਮਤਲਬੀ ਬੰਦਾ, ਸਵਾਰਥੀ, ਸੈਲਫਿਸ਼, ਸੈਲਫਿਸ਼ ਹੋਣਾ ਨਹੀਂ ਚਾਹੀਦਾ। ਪਰ ਪੰਚਮ ਪਾਤਸ਼ਾਹ ਕਹਿੰਦੇ ਐ, ਇੱਥੇ ਮੈਂ ਸੈਲਫਿਸ਼ ਹੀ ਸਹੀ। ਕਹਿੰਦੇ ਸਵਾਰਥੀ ਤੇ ਸਵਾਰਥੀ ਹੀ ਸਹੀ। ਮੇਰੇ ਅੰਦਰ ਵੀ ਲਾਲਚ ਆਇਆ, ਥੋੜ੍ਹਾ ਜਿਹਾ ਸਵਾਰਥ ਆਇਆ। ਤੇ ਗੁਰਮੁਖੋ, ਸਾਨੂੰ ਲਾਲਚ ਆਉਂਦੇ ਐ ਮਾਇਆ ਦਾ, ਪੈਸੇ ਦਾ, ਬੱਲੇ ਬੱਲੇ ਦਾ, ਕੋਠੀਆਂ ਦਾ, ਕਈਆਂ ਧੀਆਂ ਪੁੱਤਰਾਂ ਦਾ, ਕਈ ਤਰ੍ਹਾਂ ਦੇ ਲਾਲਚ ਆਉਂਦੇ ਐ। ਪਰ ਸਾਹਿਬ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ ਐ, ਮੇਰੇ ਅੰਦਰ ਲਾਲਚ ਆਇਆ ਹੈ। ਜਦੋਂ ਪਿਆਰ ਪੈਦਾ ਹੋਇਆ ਨਾ ਅੰਦਰ, ਉਪਜੀ ਪ੍ਰੀਤ ਪ੍ਰੇਮ ਰਸ ਚਾਉ। ਚਾਉ ਕਿਸੇ ਕਿਸੇ ਨੂੰ ਹੁੰਦਾ ਹੈ, ਕਥਾ ਦਾ, ਕੀਰਤਨ ਦਾ, ਨਾਮ ਦਾ, ਬਹਿ ਜਾਂ ਚੌਂਕੜਾ ਮਾਰ ਕੇ ਰਸ ਲਵਾਂ। ਬਹੁਤੇ ਸੱਜਣ ਤੇ ਇਦਾਂ ਹੁੰਦੇ ਨੇ, ਮੈਂ ਦੀਵਾਨ 'ਚ ਕਿੱਥੇ ਜਾਣਾ ਸੀ, ਫਲਾਣਾ ਮੈਨੂੰ ਲੈ ਆਇਆ ਨਾਲ, ਆ ਜਾ ਚੱਲੀਏ, ਮੈਂ ਇਹਦੇ ਨਾਲ ਆ ਗਿਆ, ਮੈਂ ਤੇ ਆਉਣਾ ਹੀ ਨਹੀਂ ਸੀ, ਮੇਰਾ ਤੇ ਪ੍ਰੋਗਰਾਮ ਹੀ ਕੋਈ ਨਹੀਂ ਸੀ। ਫਲਾਣਾ ਗੱਡੀ 'ਚ ਬੈਠਾ, ਮੈਨੂੰ ਬਹਾ ਲਿਆ, ਜਾਂ ਫਲਾਣੇ ਨੇ ਕਿਹਾ ਚੱਲ ਚੱਲੀਏ, ਮੈਂ ਬਹਿ ਗਿਆ। ਕਈਆਂ ਦਾ ਪ੍ਰੋਗਰਾਮ ਨਹੀਂ ਹੁੰਦਾ, ਚਾਅ ਚੂ ਕੋਈ ਨਹੀਂ ਹੁੰਦਾ, ਬਸ ਆ ਗਏ ਤੇ ਆ ਗਏ, ਬਹਿ ਗਏ ਤੇ ਬਹਿ ਗਏ, ਨਾ ਆਏ ਤੇ ਨਾ ਆਏ, ਪਲਾਨ ਕੋਈ ਨਹੀਂ। ਇੱਕ ਬੰਦਾ ਘਰੋਂ ਤੁਰਦਾ, ਮੈਂ ਸਬਜ਼ੀ ਲੈਣ ਚੱਲਿਆ, ਇੱਕ ਕਹਿੰਦਾ ਬਸ ਗੇੜੇ ਦੇਣ ਚੱਲਿਆ, ਜਿੱਧਰ ਨੂੰ ਮੂੰਹ ਕੀਤਾ ਤੁਰ ਪਿਆ। ਤੇ ਕਈ ਸਤਸੰਗ ਵਿੱਚ ਵੀ ਇਦਾਂ ਹੀ ਆ ਜਾਂਦੇ ਐ, ਇੱਕ ਚਾਅ ਲੈ ਕੇ, ਰਸ ਲੈ ਕੇ, ਆਨੰਦ ਲੈ ਕੇ, ਖੇੜਾ ਲੈ ਕੇ ਤੁਰਦੇ ਐ, ਬੜਾ ਕੁਝ ਸੋਚ ਕੇ ਆਏ ਹੁੰਦੇ ਐ। ਬੈਠਾਂਗੇ, ਕੋਈ ਗੱਲ ਗੁਰੂ ਸਾਹਿਬ ਦੀ, ਕੋਈ ਪਿਆਰ ਦੀ। ਹੁਣ ਜਿਨ੍ਹਾਂ ਦਾ ਗੁਰੂ ਸਾਹਿਬ ਨਾਲ ਪਿਆਰ ਹੈ, ਉਹਨਾਂ ਦੇ ਪਿਆਰੇ ਦੀ ਗੱਲ ਹੁੰਦੀ ਹੈ, ਉਹਨਾਂ ਨੂੰ ਚਾਅ ਚੜ੍ਹਦਾ। ਜਿਨ੍ਹਾਂ ਦੇ ਕਲਗੀਧਰ ਪਿਆਰੇ ਨੇ, ਉਹਨਾਂ ਨੂੰ ਤੇ ਚਾਅ ਚੜ੍ਹਦਾ, ਜਿਨ੍ਹਾਂ ਦਾ ਕਲਗੀਧਰ ਪਿਆਰਾ ਹੀ ਨਹੀਂ, ਉਹਨਾਂ ਨੂੰ ਚਾਅ ਵੀ ਨਹੀਂ ਚੜ੍ਹਦਾ। ਗੁਰੂ ਨਾਨਕ ਸਾਹਿਬ ਜਿਨ੍ਹਾਂ ਦੇ ਦਿਲਾਂ ਦੀ ਧੜਕਣ ਨੇ, ਜਦੋਂ ਗੁਰੂ ਨਾਨਕ ਸਾਹਿਬ ਦੀ ਗੱਲ ਹੋਵੇ, ਉਹਨਾਂ ਨੂੰ ਚਾਅ ਚੜ੍ਹਦਾ, ਪਰ ਜਿਨ੍ਹਾਂ ਦਾ ਗੁਰੂ ਨਾਨਕ ਨਾਲ ਪਿਆਰ ਹੀ ਨਹੀਂ, ਉਹਨਾਂ ਨੂੰ ਥੋੜ੍ਹਾ ਚਾਅ ਚੜ੍ਹਦਾ। ਚਾਅ ਤੇ ਪ੍ਰੇਮੀਆਂ ਨੂੰ ਚੜ੍ਹਦਾ ਨਾ, ਪਿਆਰੇ ਦੀ ਗੱਲ ਕਰੀਏ। ਗੁਰਮੁਖੋ, ਚਾਅ ਪ੍ਰੇਮੀਆਂ ਨੂੰ, ਪਿਆਰਿਆਂ ਨੂੰ ਚੜ੍ਹਦਾ ਹੈ ਨਾ। ਜਿਹੜਾ ਕੋਈ ਪਿਆਰ ਵਾਲਾ ਹੈ, ਕੋਈ ਪ੍ਰੇਮ ਵਾਲਾ ਹੈ, ਉਹਨਾਂ ਅੰਦਰ ਚਾਅ ਪੈਦਾ ਹੁੰਦਾ ਹੈ। ਤੇ ਸੁਣੋ ਧਿਆਨ ਨਾਲ, ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਐ, ਉਪਜੀ ਪ੍ਰੀਤ ਪ੍ਰੇਮ ਰਸ ਚਾਉ।
ਪੈਦਾ ਹੋ ਗਈ ਅੰਦਰ, ਪ੍ਰੇਮ ਬਣ ਗਿਆ, ਰਸ ਬਣ ਗਿਆ, ਚਾਉ ਬਣ ਗਿਆ। ਤੇ ਮੇਰੇ ਅੰਦਰ ਨਾ ਹੁਣ ਇਹੋ ਹੀ ਸਵਾਓ ਕਹੀਏ ਸਵਾਰਥ, ਇਹੋ ਹੀ ਸਵਾਰਥ ਹੈ ਵੀ ਇਹੀ ਬਣਿਆ ਰਹੇ, ਬਣਿਆ ਰਹੇ, ਬਣਿਆ ਰਹੇ। ਉਪਜੀ ਪ੍ਰੀਤ ਪ੍ਰੇਮ ਰਸ ਚਾਓ, ਮਨ ਤਨ ਅੰਤਰ ਇਹੀ ਸਵਾਓ। ਇਹ ਸਵਾਓ ਹੈ, ਸਵਾਰਥ ਹੈ ਮੇਰਾ, ਇਹ ਬਣਿਆ ਰਹੇ। ਇਹ ਸ਼ੁਭ ਸਵਾਰਥ ਹੈ, ਇਹ ਸ਼ੁਭ ਇੱਛਾ ਹੈ, ਇਹ ਡਿਮਾਂਡ ਹੈ, ਪਰ ਵਧੀਆ ਡਿਮਾਂਡ ਹੈ। ਇਹ ਲਾਲਚ ਹੈ, ਇਦਾਂ ਦਾ ਲਾਲਚ ਸਾਰਿਆਂ ਨੂੰ ਲੱਗ ਜਾਏ। ਜਿਵੇਂ ਆਪਾਂ ਕਹੀਦਾ ਨਾ, ਸਤਿਗੁਰ ਜੀ ਤੇਰੀ ਨਜ਼ਰ ਤੇ ਸਾਰਿਆਂ ਨੂੰ ਲੱਗ ਜਾਏ। ਦੁਨੀਆ ਕਹਿੰਦੀ ਨਜ਼ਰ ਨਾ ਲੱਗ ਜਾਏ, ਨਜ਼ਰ ਨਾ ਲੱਗ ਜਾਏ, ਨਜ਼ਰ ਨਾ ਲੱਗ ਜਾਏ, ਪਰ ਮੇਰੇ ਕਲਗੀਆਂ ਵਾਲਿਆ ਤੇਰੀ ਨਜ਼ਰ ਤੇ ਸਾਰਿਆਂ ਨੂੰ ਲੱਗ ਜਾਏ। ਗੁਰੂ ਨਾਨਕ ਪਾਤਸ਼ਾਹ ਤੁਹਾਡੀ ਨਜ਼ਰ ਤੇ ਸਾਰਿਆਂ ਨੂੰ ਲੱਗ ਜਾਏ। ਤੁਹਾਡੀ ਜਿਹੜੇ ਜਿਹੜੇ ਤੁਹਾਡੀ ਨਜ਼ਰ 'ਚ ਆ ਗਏ ਉਹ ਤਰ ਗਏ, ਉਹਨਾਂ ਦੇ ਬੇੜੇ ਬੰਨੇ ਲਾ ਦਿੱਤੇ ਤੁਸੀਂ। ਇਸ ਕਰਕੇ ਗਰੀਬ ਨਵਾਜ ਤੁਹਾਡੀ ਨਜ਼ਰ ਸਾਰਿਆਂ ਨੂੰ ਲੱਗ ਜਾਏ। ਤੇ ਇਸੇ ਤਰ੍ਹਾਂ ਇਹੋ ਜਿਹਾ ਸਵਾਰਥ ਤੇ ਸਾਰਿਆਂ ਦੇ ਅੰਦਰ ਹੋਵੇ, ਇਹੋ ਜਿਹਾ ਲਾਲਚ ਤੇ ਸਾਰਿਆਂ ਨੂੰ ਲੱਗੇ, ਐਸਾ ਲਾਲਚ ਲੱਗੇ, ਐਸਾ ਰਸ ਆਵੇ, ਐਸਾ ਸਵਾਰਥ ਆਵੇ। ਤੇ ਗੁਰਮੁਖੋ ਰਸ, ਰਸ ਜਿਹੜਾ ਨਾ ਰਸ, ਕਿਸੇ ਕਿਸੇ ਨੂੰ ਕੀਰਤਨ ਦਾ, ਨਾਮ ਦਾ, ਬਾਣੀ ਦਾ ਰਸ ਆਉਂਦਾ ਹੈ। ਪਾਠ ਤੇ ਸਹਿਜ ਪਾਠ ਅਖੰਡ ਪਾਠ ਸਾਹਿਬ ਚੱਲਦੇ ਹੀ ਰਹਿੰਦੇ ਐ। ਆਪਾਂ ਅਖੰਡ ਪਾਠ ਸਾਹਿਬ ਤੇ ਗਏ ਬੈਠੇ, ਪਰ ਕਦੇ ਕਦੇ ਪਾਠੀ ਸਿੰਘ ਪਾਠ ਕਰਦਾ ਹੋਵੇ, ਗੁਰਸਿੱਖ ਕੋਈ ਗੁਰਮੁਖ ਅੱਖਾਂ ਬੰਦ ਕਰਕੇ ਉਹਦਾ ਰਸ ਲੈ ਰਿਹਾ ਹੁੰਦਾ ਹੈ। ਇੱਕ ਇੱਕ ਪੰਕਤੀ ਸੁਣ ਕੇ ਇੰਨਾ ਸਵਾਦ ਲੈ ਰਿਹਾ ਹੁੰਦਾ ਹੈ, ਮਸਤ ਹੋ ਰਿਹਾ ਹੁੰਦਾ ਹੈ। ਉਹ ਕੋਈ ਕੋਈ ਰਸਿਆ ਹੋਇਆ ਰਸਕ ਬੈਰਾਗੀ ਹੁੰਦਾ ਹੈ। ਕੁਝ ਸੱਜਣ ਰਸੇ ਹੋਏ ਹੁੰਦੇ ਨੇ, ਰਸ ਦੇ ਭਰੇ ਹੋਏ ਰਸੇ, ਤੇ ਮਨ ਵਿੱਚ ਵੈਰਾਗ ਹੁੰਦਾ ਉਹਨਾਂ ਦੇ। ਰਸਕ ਵੈਰਾਗੀ ਜਿਨ੍ਹਾਂ ਨੂੰ ਆਪਾਂ ਬਚਨ ਪੜ੍ਹਿਆ ਨਾ ਮਹਾਰਾਜ ਦਾ, ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਕੋਈ ਪੂਰਬਲਾ ਕਰਮ ਪ੍ਰਗਟ ਹੁੰਦਾ ਤਾਂ ਜਾ ਕੇ ਕਿਸੇ ਰਸਕ ਵੈਰਾਗੀ ਦਾ ਸੰਗ ਹੁੰਦਾ ਹੈ। ਧਿਆਨ ਦੇਣਾ ਗੁਰਮੁਖੋ, ਰਸਕ ਵੈਰਾਗੀ, ਰਸਿਆ ਹੋਇਆ ਗੁਰਮੁਖ ਗੁਰਸਿੱਖ, ਰਸੇ ਹੋਏ ਗੁਰਸਿੱਖ ਦੀ ਸੰਗਤ ਮਿਲਦੀ ਹੈ।
ਰਸਕ ਵੈਰਾਗੀ, ਰਸੇ ਗੁਰਸਿੱਖ। ਬੰਦਾ ਨਾ ਕੋਈ ਬਹੁਤਾ ਹੀ ਕਰਮ ਚੰਗਾ ਜਾਗੇ ਨਾ, ਕਿਸੇ ਰਸਕ ਵੈਰਾਗੀ ਦਾ ਸੰਗ ਫੇਰ ਮਿਲਦਾ। ਜਾਂ ਕਹਿ ਲਓ ਜੇ ਕਿਸੇ ਨੂੰ ਰਸਕ ਵੈਰਾਗੀ ਮਿਲ ਗਿਆ, ਜ਼ਿੰਦਗੀ ਬਣਾ ਦਿੰਦਾ ਉਹਦੀ, ਰਸਿਆ ਹੋਇਆ। ਮੈਂ ਕੱਲ੍ਹ ਤੁਹਾਨੂੰ ਇੱਕ ਗੱਲ ਕਹੀ ਹੈ ਗੁਰਮੁਖੋ, ਕਿ ਅੰਮ੍ਰਿਤ ਛਕ ਲਿਆ, ਫਿਰ ਗੁਰਸਿੱਖ ਬਣਿਓ ਤੇ ਗੁਰੂ ਸਾਹਿਬ ਨੂੰ ਪਿਆਰ ਕਰਿਓ। ਪਿਆਰ ਦੇ ਵਿੱਚ ਬਹਿ ਕੇ ਨਿਤਨੇਮ ਕਰੋ, ਬਾਣੀ ਪੜ੍ਹੋ, ਚਾਹੇ ਸੁਖਮਨੀ ਸਾਹਿਬ ਪੜ੍ਹ, ਚਾਹੇ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਜਾ, ਚਾਹੇ ਅਨੰਦਪੁਰ ਸਾਹਿਬ ਮੱਥਾ ਟੇਕ, ਭਾਵੇਂ ਆਪਣੇ ਪਿੰਡ ਵਾਲੇ ਗੁਰਦੁਆਰੇ ਜਾ, ਕਦੇ ਕਦੇ ਕੀਰਤਨ ਸੁਣ, ਕਦੇ ਦਰਬਾਰ ਸਾਹਿਬ ਦਾ ਕੀਰਤਨ ਆ ਰਿਹਾ ਹੋਵੇ, ਤੇਰੇ ਅੰਦਰ ਰਸ ਬਣੇ ਤੇ ਰਸ ਦੇ ਵਿੱਚ ਤੇਰੇ ਅੱਥਰੂ ਵਹਿ ਜਾਣ, ਰਸ ਰੁਕਣਾ ਨਹੀਂ। ਜਦੋਂ ਭਰਪੂਰ ਹੋ ਜਾਂਦਾ ਨਾ ਰਸ ਬੰਦੇ ਦੇ ਅੰਦਰ, ਤੇ ਪਿਆਰ ਦੇ ਅੱਥਰੂ ਬਣ ਬਣ ਕਿਰਦੇ ਆ ਰਸ 'ਚ। ਤੂੰ ਲੱਖ ਕਹੀ ਜਾ, ਮੇਰੀਆਂ ਅੱਖਾਂ 'ਚੋਂ ਪਾਣੀ ਨਹੀਂ ਆਉਂਦਾ, ਉਹ ਇੰਨਾ ਰਸ ਬਣ ਜਾਂਦਾ, ਅੱਖਾਂ 'ਚੋਂ ਪਾਣੀ ਧੱਕੇ ਨਾਲ ਚੱਲ ਪੈਂਦਾ। ਤੇ ਤੇਰੇ ਅੰਦਰੋਂ ਰਸ ਬਣਿਆ ਤੇ ਤੇਰੇ ਅੱਥਰੂ ਵਗੇ, ਤੇਰੀ ਸਾਰੀ ਜ਼ਿੰਦਗੀ ਦੀ ਬੋਲ ਬਾਣੀ ਇੱਕ ਪਾਸੇ, ਤੇਰੇ ਅੱਖਾਂ 'ਚੋਂ ਡਿੱਗੇ ਦੋ ਅੱਥਰੂ ਤੇਰੇ ਬੱਚੇ ਨੂੰ ਸਦਾ ਲਈ ਸਿੱਖੀ ਨਾਲ ਜੋੜ ਜਾਣਗੇ।